ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਨੇਰ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਹਾਂ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ ਪਹਿਲਾਂ, ਬਾਅਦ ਚ ਤੋਰ ਕੇ ਦਿਖਾਉਂਦੇ ਆ ਜੀ, ਪਹਿਲਾਂ ਡਿਟੇਲ ਦੇ ਦਿਓ ਜੀ।
ਵੀਰੇ ਨਾਮ ਮੇਰਾ ਗੁਰਤੇਜ ਸਿੰਘ, ਐਡਰੈਸ ਆਪਣਾ RKS school Janer ਰੋਡ ਦੇ ਉੱਪਰ ਹੀ ਪੈਂਦਾ ਵੀਰੇ, ਬਿਜਲੀ ਘਰ ਨਾਲ ਨੀਅਰ ਬਿਜਲੀ ਘਰ, ਦੋਨੇ ਚੀਜ਼ਾਂ ਨਾਲ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਲੋਕੇਸ਼ਨ।
ਠੀਕ ਹੈ, ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਵੀਰੇ 99141 93782।
ਸੂਆ ਕਿੰਨਵਾਂ ਸੂੰਦੀ ਹੈ ਬਾਈ?
ਸੂਆ ਵੀਰੇ ਤੀਜਾ।
ਸਮਾਂ ਕਿੰਨਾ ਪਿਆ ਜੀ?
ਸਮਾਂ ਵੀਰੇ 10-11 ਦਿਨ ਲੈਂਦੀ, ਕੱਚੀ ਆ ਇਹ ਤਾਂ। ਹਾਂ ਹਾਂ ਵੀਰੇ।
10-11 ਦਿਨ ਲੈ ਜੀ। ਠੀਕ ਹੈ ਜੀ। ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਹੈ ਜੀ?
ਪਿਛਲੇ ਸੂਏ ਵੀਰੇ 12 ਕਿਲੋ ਦਿੰਦੀ ਸੀ ਇਹ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਹਾਂਜੀ, ਓਕੇ ਜਮਾ ਭਰਾ, ਜਮਾ ਫੁੱਲ ਵੀਰੇ।
ਸੀਲ ਸਲੱਗ ਵੀ ਪੂਰੀ ਹੈ? ਤੋਰ ਕੇ ਦਿਖਾ ਦੀ ਬਈ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਹੈ ਜੀ। ਦਿਨ ਬਾਈ ਦੱਸਦਾ ਕਿ ਹਜੇ ਟਾਈਮ ਪਿਆ ਜੀ ਲਗਭਗ 10 ਤੋਂ 11 ਦਿਨ। ਪਿਛਲੇ ਸੂਏ ਦਾ 12 ਕਿਲੋ ਦਾ ਰਿਕਾਰਡ ਹੈ ਜੀ। ਵਜਨ ਵਜੂਦ ਬੜਾ ਚੰਗਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਕੋਈ ਜੀ। ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਹਵਾਨੇ 'ਚ ਵਲ ਢਿੱਲਾਂ ਹਜੇ ਬਹੁਤ ਪਈਆਂ ਨੇ ਜੀ। ਹਫ਼ਤੇ ਦੇ ਤਾਂ ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਐਤਕੀ ਉਮੀਦ ਤਾਂ ਪਲੱਸ ਦੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਫੁੱਲ ਹੈਵੀ ਬੋਡੀ weight ਆ ਜੀ, ਚੌੜਾ ਪਿੱਠ ਪੂੜਾ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਜੀ। ਤਿਆਰੀ ਕਰਮ ਵਾਲੀ ਸੋਹਣੀ ਕਰਦੀ ਹੁੰਦੀ ਹੈ ਜੀ। ਡੇਟ ਮੁਤਾਬਕ ਦਿਨ ਪਏ ਆ ਜੀ 10 ਤੋਂ 11, ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਸਕਦਾ। 12 ਕਿਲੋ ਦਾ ਰਿਕਾਰਡ ਆ ਜੀ। ਠੰਡੀ ਸੀਲ ਪੂਰੀ ਆ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਡਿਮਾਂਡ ਕੀ ਰਹਿਣ ਵਾਲੀ ਬਾਈ ਜੀ?
ਡਿਮਾਂਡ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ।
ਹਾਂਜੀ ਵੀਰੇ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਹਜੇ ਕੱਚੀ ਆ ਜੀ। ਜੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਹੋਰ ਹੋਊਗੀ, ਜਿਹੜੀ ਅੱਜ ਦੀ ਡਿਮਾਂਡ ਆ ਉਹ ਹੋਰ ਆ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।